ਹੋ ਗਈ ਅੱਜ ਦੀ ਸ਼ੁਰੂਆਤ, ਵੇਹਨੇ ਕੀ ਕੀ ਕਰਦੇ ਅੱਜ। ਲਓ ਜੀ, ਪਾ ਤੇ ਚਾਲੇ ਰਾੜਾ ਸਾਹਿਬ ਤੋਂ, ਗੁਰਦੁਆਰਾ ਟਾਹਲੀਆਣਾ ਸਾਹਿਬ। ਆਹ ਕਿੱਲਿਆਂ ਦਾ ਕੀ ਇਤਿਹਾਸ ਆ? ਮੁਗਲ ਜੜ੍ਹ ਪੁੱਟੀ ਗਈ ਜੀ। 13 ਮੰਜ਼ਲਾ ਗੁਰਦੁਆਰਾ ਨਾਨਕਸਰ ਮਹਿੰਦੀਆਣਾ ਸਾਹਿਬ। ਇਹ ਜੀ ਭਾਰਤ ਮਾਲਾ ਰੋਡ ਬਣੀ।
ਅੱਜ ਐਨਰਜੀ ਡਾਊਨ ਹੋਈ।
ਹਰੀਕੇ ਵਾਲੀਆਂ ਨਹਿਰਾਂ। ਯਾਤਰਾ ਵੀ ਸਾਡੀ ਹੁਣ ਆਖਰੀ ਪੜਾਵਾਂ ਤੇ ਹੀ ਆ। ਇੱਥੋਂ ਟੁੱਟ ਗਿਆ ਜੀ। ਵੀਰਾਂ ਨੂੰ ਬੇਰ ਦੇਖ ਕੇ ਆ ਦਰਿਆ ਵਾ। ਚੰਗਾ ਜੀ। ਹਾਂਜੀ ਵੀਰ ਜੀ, ਕਿਹੋ ਜਿਹਾ ਮਹਿਸੂਸ ਹੋ ਰਿਹਾ ਤੁਹਾਨੂੰ ਸਾਨੂੰ ਵੇਖ ਕੇ? ਓਕੇ ਜੀ, ਬਾਏ ਜੀ, ਬਾਏ। ਇੱਥੋਂ ਹੀ ਯਾਤਰਾ ਸਟਾਰਟ ਕੀਤੀ, ਇੱਥੇ ਆਣ ਕੇ ਸਮਾਪਤੀ ਹੋਣ ਡਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਦਿਨ ਹੈ ਤਰੀਕ 16। ਅੱਜ ਦੀ ਸ਼ੁਰੂਆਤ ਵੀਰ ਕਰ ਰਹੇ ਨੇ ਪਰੌਂਠਿਆਂ ਤੋਂ, ਗੁਰਦੁਆਰਾ ਸ਼੍ਰੀ ਰਾੜਾ ਸਾਹਿਬ ਤੋਂ। ਵੇਖ ਜਾਂਦੇ ਪਕੌੜਿਆਂ ਦੀ ਤੇ ਆਹ ਪਰੌਂਠਿਆਂ ਦੀ ਤੇ ਇਹਨਾਂ ਨੂੰ ਸਮੈਲ ਹੀ ਆ ਜਾਂਦੀ ਆ।
ਆਲੂ ਵਾਲੇ ਪਰੌਂਠਿਆਂ ਨੂੰ ਜਾਂਦੇ ਵੀਰ ਜੀ।
ਇਹ ਹੁਣ ਬਾਹਰ ਨੂੰ ਕਿੱਧਰੋਂ ਤੁਰੇ ਆ ਗਏ ਪਾਛ ਭਾਂਡੇ ਬਰਤਨ ਲੈਣ।
ਉਸ ਤਰ੍ਹਾਂ ਦੇ ਵੀਰ ਜੀ ਨਾ ਤੁਰਨ ਨੂੰ ਜੀ ਨਹੀਂ ਕਰਦਾ।
ਜੀ, ਬਿਲਕੁਲ, ਬਿਲਕੁਲ, ਠੀਕ, ਠੀਕ। ਚਲੋ, ਓਕੇ ਜੀ, ਹੋ ਗਈ ਅੱਜ ਦੀ ਸ਼ੁਰੂਆਤ, ਵੇਹਨੇ ਕੀ ਕੀ ਕਰਦੇ ਅੱਜ।
ਫਿਰ ਤੂੰ ਹੋਰ ਕੰਮ ਕਰ, ਤੂੰ ਹੋਰ ਕੰਮ ਕਰ। ਕੀ ਕੰਮ ਹੈ?
ਸਾਧ ਸੰਗਤ ਨੇ ਕੰਬਲ ਚੁੱਕ ਲਏ ਆ। ਉਹ ਤੂੰ ਹੀ ਚੁੱਕ ਲਏ ਛੇ ਦੇ ਛੇ? ਹੈਂ? ਲੈ ਜਾਓ ਨਾ।
ਸਾਹਿਬ ਜੀਓ। ਧਨਾਸਰੀ।
ਲਓ ਜੀ, ਪਾ ਤੇ ਚਾਲੇ ਰਾੜਾ ਸਾਹਿਬ ਤੋਂ, ਹੁਣ ਚੱਲੇ ਰਾਏਕੋਟ। ਲਓ ਜੀ, ਸਾਧ ਸੰਗਤ, ਸੰਗਤਾਂ ਪਹੁੰਚ ਚੁੱਕੀਆਂ ਵਾ ਗੁਰਦੁਆਰਾ ਟਾਹਲੀਆਣਾ ਸਾਹਿਬ, ਪਾਤਸ਼ਾਹੀ ਦਸਵੀਂ, ਰਾਏਕੋਟ ਲੁਧਿਆਣਾ ਵਿਖੇ। ਹੁਣ ਇਹ ਗੁਰਦੁਆਰਾ ਸਾਹਿਬ ਟੇਕਣਗੇ ਮੱਥਾ। ਹਾਂਜੀ ਲਵਜੋਤ ਜੀ, ਲਵਜੋਤ ਸਿੰਘ, ਉਹ ਲਵਜੋਤ ਸਿੰਘ, ਠੀਕ ਠਾਕ ਜੀ? ਅੱਜ ਸਰੀਰ ਢਿੱਲੇ ਆ, ਅੱਜ ਨਹੀਂ ਗੱਲ ਜੀ ਬਣ ਰਹੀ ਅੱਜ। ਨਾ, ਚੋਬਰ ਤੇ ਆ ਗਏ ਆ, ਹੁਣ ਤੁਸੀਂ ਚੋਬਰ ਬਣ ਗਏ ਜੇ, ਅੱਜ ਅਸੀਂ ਢਿੱਲੇ ਆ।
ਕੌਣ?
ਤੇ ਅਸੀਂ।
ਸਾਨੂੰ ਚਾਹ ਪੀ ਲੈਂਦੇ।
ਲਓ ਜੀ, ਆ ਕਿੱਲੇ ਲਏ ਆ 10-10 ਰੁਪਈਏ ਦੇ, ਇਹਨਾਂ ਦਾ ਇਤਿਹਾਸ ਹੈ ਕੋਈ ਪਤਾ ਲਵਜੋਤ ਜੀ ਤੁਹਾਨੂੰ?
ਇਹ ਵੀਰ ਜੀ, ਜਿਹੜਾ ਇਹ ਕਿੱਲਾ ਗੱਡ ਕੇ ਜਾਂਦਾ, ਉਹਨਾਂ ਦੇ ਘਰੇ ਦੁੱਧ ਦੀ ਬਰਕਤ ਬਹੁਤ ਹੁੰਦੀ।
ਅੱਛਾ, ਨਹੀਂ, ਸਹੀ, ਸਹੀ ਆ, ਬਿਲਕੁਲ ਸਹੀ ਆ। ਠੀਕ ਹੈ ਵੀਰ ਜੀ, ਬਾਕੀ ਚਲੋ ਜਥੇਦਾਰ ਜੀ ਨੂੰ ਪੁੱਛਦੇ ਆ, ਉਹ ਵੇਹਨੇ ਆ, ਪੁੱਛਦੇ ਆ ਜਥੇਦਾਰ ਜੀ ਨੂੰ।
ਮੈਨੂੰ ਪਤਾ ਜਿੱਥੇ ਗੱਡਣੇ, ਚਲੋ।
ਜਥੇਦਾਰ ਜੀ, ਆਹ ਕਿੱਲਿਆਂ ਦਾ ਕੀ ਇਤਿਹਾਸ ਆ?
ਜੜ੍ਹ ਪੁੱਟੀ ਸੀ।
ਇਹ ਇਤਿਹਾਸ ਕਿਲਿਆਂ ਦਾ ਹੈ ਕਿ ਇੱਥੇ ਮਹਾਰਾਜ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਇੱਥੇ ਬੈਠੇ ਸੀਗੇ।
ਹਾਂਜੀ।
ਤੇ ਦੁੱਧ ਦੱਧ ਦੀ ਪ੍ਰੋਬਲਮ ਸੀ ਤੇ ਮਹਾਰਾਜ ਨੇ ਫਿਰ ਫੰਡਰ ਮੱਝ ਆਖਿਆ ਆਪਣੇ ਸਿੰਘ ਨੂੰ ਵੀ ਇਹਦੇ ਥੱਲੇ ਬਹਿ ਕੇ ਤੇ ਇਹਨੂੰ ਥਾਪੀ ਮਾਰ ਕੇ ਬਹਿ ਜਾਓ।
ਹਾਂ।
ਤੇ ਫਿਰ ਫੰਡਰ ਮੱਝ ਨੇ ਹੀ ਦੁੱਧ ਲਾਹਿਆ ਸੀ।
ਲਾਹਿਆ ਸੀ।
ਤੇ ਮਹਾਰਾਜ ਨੇ ਪੀ। ਇੱਥੋਂ ਜਿਹੜਾ ਵੀ ਕੋਈ ਸ਼ਰਧਾ ਭਾਵਨਾ ਨਾਲ ਕਿੱਲਾ ਠੋਕ ਕੇ ਜਾਂਦਾ।
ਹਾਂ। ਬਰਕਤਾਂ ਹੀ।
ਇਹ ਇੱਥੋਂ ਦਾ ਇਤਿਹਾਸ ਹੈ ਵੀ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਜਦੋਂ ਛੋਟੇ ਸਾਹਿਬਜ਼ਾਦਿਆਂ ਨੂੰ ਸਰਹੰਦ ਦੇ ਵਿੱਚ ਸ਼ਹੀਦ ਕੀਤਾ ਗਿਆ ਸੀ।
ਹਾਂਜੀ।
ਤੇ ਇੱਥੇ ਮਹਾਰਾਜ ਫਿਰ ਕਾਹੀ ਦਾ ਬੂਟਾ ਸੋਚਣ ਡਏ ਸੀ।
ਹਾਂ।
ਜਦੋਂ ਫਿਰ ਮਹਾਰਾਜ ਨੂੰ ਪਤਾ ਲੱਗਾ ਵੀ ਸਾਹਿਬਜ਼ਾਦੇ ਸ਼ਹੀਦ ਕਰ ਦਿੱਤੇ ਗਏ ਆ।
ਹਾਂ।
ਤੇ ਮਹਾਰਾਜ ਨੇ ਫਿਰ ਕਾਹੀ ਦੇ ਬੂਟੇ ਨੂੰ ਪੁੱਟ ਕੇ ਤੇ ਉੱਥੇ ਕਿਹਾ ਸੀ ਵੀ ਅੱਜ ਤੋਂ ਮੁਗਲ ਰਾਜ ਦੀ
ਮੁਗਲ ਜੜ੍ਹ ਪੁੱਟੀ ਗਈ, ਜੜ੍ਹ ਪੁੱਟੀ ਗਈ। ਬੜਾ ਇਤਿਹਾਸਿਕ ਗੁਰਦੁਆਰਾ ਜੀ। ਗੁਰਦੁਆਰਾ ਟਾਹਲੀਆਣਾ ਸਾਹਿਬ, ਪਾਤਸ਼ਾਹੀ ਦਸਵੀਂ, ਰਾਏਕੋਟ, ਲੁਧਿਆਣਾ।
ਹਰਿ ਗੁਣ ਗਾਵੇ ਤ੍ਰਿਪਤ ਅਘਾਹੀ।
ਸੰਗਤ ਟਾਹਲੀਆਣਾ ਸਾਹਿਬ ਤੋਂ ਪ੍ਰਸ਼ਾਦਾ ਛਕਦੀ ਹੋਈ। ਲਓ ਜੀ, ਟਾਹਲੀਆਣਾ ਸਾਹਿਬ ਤੋਂ ਚੱਲ ਕੇ ਹੁਣ ਸੰਗਤ ਪਹੁੰਚ ਗਈ ਏ 13 ਮੰਜ਼ਲਾ ਗੁਰਦੁਆਰਾ ਨਾਨਕਸਰ ਝੋਰੜਾ 13 ਮੰਜ਼ਲਾ ਵਿਖੇ। ਹੁਣ ਇੱਥੇ ਕਰਨਗੇ ਦਰਸ਼ਨ ਦੀਦਾਰੇ। ਇਸ ਤੋਂ ਬਾਅਦ ਮਹਿੰਦੀਆਣੇ ਦੀ ਤਿਆਰੀ ਜੀ।
ਹਾਂਜੀ ਵੀਰ ਜੀ।
ਮਹਿੰਦੀਆਣਾ ਸਾਹਿਬ ਜ਼ਰੂਰ।
ਉਦੋਂ ਬਾਅਦ ਜੇ ਹੋਰ ਵੀ ਗੱਫਾ ਚੁਕਾਉਣਾ ਤਾਂ ਉੱਥੇ ਸਾਨੂੰ ਚੁਕਾ ਸਕਦੇ।
ਠੀਕ ਆ। ਲਓ ਜੀ, ਦਰਸ਼ਨ ਮੇਲੇ ਕਰ ਲਏ ਚੋਬਰਾਂ ਨੇ, ਹੁਣ ਚੱਲੇ ਆ। ਚੋਬਰ ਚੱਲੇ ਚੋਬਰੋ। ਜੇਬ ਵਿੱਚ ਭਾਂਡ ਖੜਕੇ। ਇਹ ਉੱਥੋਂ ਵੱਲੋਂ ਗੋਲ ਚ ਚੁੱਕ ਲਿਆ ਕਿਤੇ। ਵਾਹਿਗੁਰੂ ਜੀ, ਮਹਿੰਦੀਆਣਾ ਸਾਹਿਬ।
ਜਿੱਥੇ ਕਰਮਾਂ 'ਚ ਹੋਵੇ ਚੀਜ਼ ਉੱਥੋਂ ਹੀ ਲਈ ਜਾਂਦੀ। ਹੁਣ ਚੋਬਰ ਇੱਥੋਂ ਪ੍ਰਸ਼ਾਦ ਲੈਣ ਡਏ ਮਹਿੰਦੀ ਵਾਲੇ ਸਾਹਿਬ ਤੋਂ। ਕਿਉਂ ਵੀਰ ਜੀ?
ਹਾਂਜੀ, ਹਾਂਜੀ ਵੀਰ ਜੀ।
ਕਿੰਨੇ ਗੁਰਦੁਆਰੇ ਛੱਡ ਕੇ ਆਏ ਆਪਾਂ?
ਵੀਰ ਜੀ, ਜਿਹਦੇ ਕਰਮਾਂ 'ਚ ਪੈਸਾ ਉਹ ਲੈ ਸਕਦਾ।
ਉੱਥੋਂ ਹੀ, ਉੱਥੋਂ। ਸਹੀ ਹੈ। ਇਹ ਤੋਂ ਨਿੱਕੀ ਹੋਰ ਕੀ ਚੂੰਡੀ ਭਾਲਦਾ ਵਾ, ਇਹ 'ਚ ਚੂੰਡੀ ਕਿ ਪ੍ਰਸ਼ਾਦ ਭਾਲਦਾ ਮੈਨੂੰ ਲੱਗਦਾ ਵੀਰ। ਆਹ ਬਣ ਡਿਆ ਜੀ ਭਾਰਤ ਮਾਲਾ ਰੋਡ, ਪਤਾ ਨਹੀਂ ਕਿੱਥੋਂ ਰੁਕਿਆ, ਕੀ ਕੀਤਾ, ਪਰ ਚੱਲਣ ਤੇ ਡਿਆ ਕੰਮ। ਇਹ ਆ ਭਾਰਤ ਮਾਲਾ, ਕੋਟ ਈਸੇ ਖਾਂ ਤੋਂ 13 ਕਿਲੋਮੀਟਰ ਪਹਿਲਾਂ। ਆ ਜੇ ਸਰ ਭਾਰਤ ਮਾਲਾ ਰੋਡ।
ਹਾਂਜੀ।
ਆਹ ਭਾਰਤ ਮਾਲਾ ਰੋਡ ਬਣ ਰਿਹਾ, ਬਹੁਤ ਬੜਾ ਰੋਡ, ਬਹੁਤ ਬੜੀਆ। ਮਾਲ ਬੜਾ ਪੈ ਰਿਹਾ। ਵੈਸੇ ਨਾ ਜਿੱਦਣ ਬੰਦੇ ਨੇ ਜਾਣਾ ਤਾਂ ਉਦਣ ਬੜੀ ਐਨਰਜੀ ਜਿਹੀ ਹੁੰਦੀ ਆ।
ਅੱਜ ਐਨਰਜੀ ਡਾਊਨ ਹੋਈ।
ਤੇ ਜਿਉਂ ਜਿਉਂ ਦਿਨ ਘਟਦੇ ਜਾਂਦੇ, ਤਿਉਂ ਤਿਉਂ ਬੰਦੇ ਦੀ ਐਨਰਜੀ ਡਾਊਨ ਹੁੰਦੀ ਜਾਂਦੀ ਹੈ। ਹੁੰਦੀ ਹੈ ਨਾ? ਚੱਲ ਕੋਈ ਨਹੀਂ, ਹੁਣ ਫਿਰ ਕੋਟ ਈਸੇ ਖਾਂ ਤੋਂ ਬਾਹਰ ਆਣ ਕੇ ਰੁਕੇ ਆ। ਪ੍ਰਸ਼ਾਦਾ ਛਕਣ ਰੁਕੇ ਆ ਜੀ। ਹਾਂਜੀ।
ਉਹ ਤਾਂ ਇੰਨੀ ਠੰਡ ਨਹੀਂ ਹੈਗੀ ਜਿੰਨੀ ਆਪਾਂ ਆਹਨੇ ਹਾਂ।
ਕਿੱਥੇ ਭਲਾ?
ਉਹ ਦਿਨ ਚੇਤਾ ਭੁੱਲ ਗਿਆ।
ਸ਼ਿਲੌਂਗ ਵੈਲੀ ਚ? ਸ਼ਿਲੌਂਗ ਵੈਲੀ ਚ?
ਸ਼ਿਲੌਂਗ ਵੈਲੀ ਚ।
ਠੰਡ ਹੈਗੀ ਕਿਉਂ ਨਹੀਂ, ਜਦੋਂ ਹੱਥ ਤੇ ਖੁੱਲਣ ਨਹੀਂ ਡਏ। ਲਓ ਜੀ, ਹਰੀਕੇ ਵਾਲੀਆਂ ਨਹਿਰਾਂ। ਜਗਰਾਜ ਜੀ, ਆ ਗਏ ਲਾਗੇ ਆਪਣੇ ਇਲਾਕੇ 'ਚ। ਇਹ ਨਹਿਰਾਂ ਬਈ ਸਾਡੀ ਹਰੀਕੇ ਵਾਲੀਆਂ। ਹੁਣ ਇੱਥੋਂ ਪਤਾ ਨਹੀਂ ਕੀ ਲੈਣਾ ਚੋਬਰਾਂ ਨੇ, ਆਖਣ ਡਏ ਰੁਕਿਓ ਅੱਗੇ। ਲਓ ਜੀ, ਇੱਥੇ ਚੋਬਰ ਰੁਕ ਗਏ, ਕਹਿੰਦੇ ਸਰ੍ਹਾਣੇ ਸਰ੍ਹੂਣੇ ਲੈਣੇ। ਵੇਖੋ ਕੀ ਖਰੀਦਦੇ ਆ। ਵੈਸੇ ਯਾਤਰਾ ਵੀ ਸਾਡੀ ਹੁਣ ਆਖਰੀ ਪੜਾਵਾਂ ਤੇ ਹੀ ਆ। ਵਧੀਆ ਦਿਲ।
ਲੈ ਬਹੁਤ।
ਹੈਂ? ਛੋਟਾ ਜਿਹਾ ਵਾ ਨਾ, ਚੰਗਾ ਵਧੀਆ ਵਾ। ਛੋਟਾ ਜਿਹਾ ਦਿਲ ਵਧੀਆ ਰਹਿੰਦਾ।
ਹਾਂਜੀ, ਬਾਪੂ ਜੀ ਨੇ ਦਿਲ ਲੈ ਲਿਆ।
ਇਹ 150 ਦਾ, ਇਹ 250, ਨਾਲ ਟਰਾਲੀਆਂ।
ਨਾਲ ਟਰਾਲੀਆਂ ਵੀ ਜੀ।
ਇਹ ਬਾਅਦ ਚ ਖੜਾਂਗੇ ਹੁਣ, ਕਿਰਪਾਨਾਂ ਉਹਨਾਂ ਚਿਰ ਕਿਰਪਾਨ ਚਲਾਉਣ ਜੋਗੇ ਹੋਣਾ ਮੁੰਡੇ।
ਤੇ ਹੁਣ ਆਉਣ ਵਾਲਾ ਸੀਜ਼ਨ
ਆ। ਮੁੜ ਕੇ ਕਿਰਪਾਨ ਲੈ ਜਾਂਗੇ।
ਆਹ ਜੀ ਸਾਡੇ ਆਉਂਦਿਆਂ ਨਾਲ ਨਾਲ ਦਰਿਆ ਇੱਥੋਂ ਟੁੱਟ ਗਿਆ ਜੀ 2-3 ਸਾਲ ਪਹਿਲੋਂ। ਕੋਟ ਬੁੱਢੇ ਦੇ ਕੋਲ ਪਹੁੰਚਣ ਵਾਲੇ ਆ ਜੀ, ਬਸ ਸਮਾਪਤੀ ਦੇ ਕਗਾਰ ਜੇ ਤੇ ਹੀ ਆ ਯਾਤਰਾ ਸਾਡੀ। ਥੋੜ੍ਹਾ ਕੁ ਪਲ ਰਹਿ ਗਏ ਬਸ, ਘੰਟੇ ਕੁ ਤੱਕ ਕੰਮ ਓਕੇ ਜੂ। ਠੀਕ ਹੈ ਜੀ।
ਵੀਰ ਹੁਣ ਬੇਰ ਦੇਖ ਕੇ, ਆਹ ਦਰਿਆ ਵਾ, ਵੀਰ ਬੇਰ ਖਾਣ ਡਿਆ ਪਿਆ, ਵੇਖੋ ਜੀ। ਖਾਣ ਪੀਣ ਦੀ ਸਮੈਲ ਦੂਰੋਂ ਈ ਆ ਜਾਂਦੀ ਆ। ਉਹ ਜਿਹੜਾ ਕੱਟੇ ਦਮਾਲੇ ਵਾਲਾ ਨਾ, اوہ کہندا مینوں بیراں دی ਸਮੈਲ ਬੜੀ ਆਉਣ ਡਈ ਆ، ਮੈਂ ਬੇਰ ਖਾ ਕੇ ਈ ਜਾਣੇ ਆ۔
ਕਿਆ ਕਰ ਲਾ।
ਮੈਂ ਕਰਨ ਈ ਡਿਆ ਵਾਂ, تسیں کوئی وچار پیش کرو۔
نہیں، اسیں ہور وچار کرنا سی۔
اچھا۔ آخری ਟੈਂਕੀਆਂ ਫੁੱਲ۔ ਵਾਹ، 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 کنا؟
650 دا۔
اوکے۔ 600، 650 دا۔ ਜਥੇਦਾਰ ਜੀ, ਚੜ੍ਹਦੀ ਕਲਾ ਜੀ, ਚੜ੍ਹਦੀ ਕਲਾ। اک اوہ ਵੀ ਦਿਨ ਸੀ ਜਿੱਦਣ ਵੀਰ ਇਕੱਠੇ ਹੋਣ ਡਏ ਵੀ اسیں ਜਾਣਾ۔ ਤੇ اج ਫੇਰ اوہ ਵੀ ਦਿਨ ਆ ਜਿੱਦਣ ਵੀਰ ਅੱਡੋ ਅੱਡ ਨਿਖੜਨ ਡਏ। 11 ਦੇ ਗਏ ਆ ਤੇ 16 ਨੂੰ ਆਏ ਆ। ਜਥੇਦਾਰ ਜੀ, ਕਿਵੇਂ ਰਹੀ ਯਾਤਰਾ? ਪਰ ਮੈਂ ਤੇ ਕਹਿਣਾ ਵੀ ਜੇ ਕਿਸੇ ਨੇ ਇੰਨਾ ਸਫ਼ਰ ਕਰਨਾ ਤੇ ਗੱਡੀ ਜ਼ਰੂਰੀ ਏ।
ਹਾਂਜੀ,
ਗੱਡੀ ਚਾਹੀਦੀ ਏ ਨਾ, ਗੱਡੀ ਬਿਨਾਂ ਕੰਮ ਔਖਾ।
ਉਹਦਾ ਨਾਂ ਮੋਟਰਸਾਈਕਲ ਚਾਹੀਦਾ।
اوہ میں تجربہ نہیں نا، تجربہ ہو گیا۔
تجربہ ہو گیا۔
تجربہ ہو گیا۔ ایہہ سفر گڈی دا اوکھا ہوندا بندہ۔
ہاں۔
چلو، کوئی ہاں، مطلب
تھوڑا بہتا سر جاندا اینا۔ آنندپور صاحب تیکر وی ہووے نا تاں وی سر
اوہ سر جاندا۔ چلو۔
گڈیاں تے کڈھاں گے پینڈا آپاں۔
اچھا جی۔
گڈیاں تے وڈھاں گے پینڈا۔
چلو، شکر۔ چلو ٹھیک اے، چنگا ویر جی۔
چلو جی، ٹھیک۔
چنگا، چنگا جی، چنگا جی۔ او، او۔ کر تھوڑا، تھوڑا، تھوڑا۔
توں وی اس طرح کر، جس طرح اوہ کردا۔
بخشی، لت پھڑ لے ایہدی۔
جس طرح اوہ
لو جی، ویر گھرے پہنچ گئے۔ نکل آئے باہر۔
نہیں، توں جس طرح اوہ کردا، توں وی کر۔
ایہہ کردا ای آیا اوتھے توں۔
ہور جی ویر جی؟
ہور جی ویر جی، ٹھیک ٹھاک جے؟ بابا جی، میرا کہاں ہو گیا، ہتھ ملا، تیری ڈھلیاں انگلاں جیہیاں ملاؤن ڈیا۔
لو جی، اک ہور ویر گھرے پہنچ گئے، ہن ایہدی وی ودائی کرنی اے۔ ایہنوں وی تورنا ہولی ہولی پھڑ کے موڈھیاں توں۔ ہاں جی ویر ਜੀ، کیہو جیہا محسوس ہو رہیا تہانوں سانوں ویکھ کے؟
سانوں ویکھ کے بہت خوشی ہوئی۔
تہانوں لگ رہیا برف چوں آئے ہوئے آں، ویکھو ساڈیاں جیکٹاں۔ ساڈا اثر نہیں گیا جے ساڈا۔ ٹھنڈیاں وا۔
5-6 دن ٹھنڈا رہو۔
تسیں برف، فریج دی برف پین والے، فریج دی برف تسیں ویکھی اج تک بس۔
ہاں جی۔
اسیں پہاڑاں دی برف ویکھ کے آئے آں۔
باپو جی تسیں۔
ہیں۔
ہن آہ بنا لا میرے سر کھرک دے دی۔ چھڈیں نہ کوئی بناؤن والی۔
چنگا باپو جی، مہربانی جی۔
چنگا جی۔
چنگا ویر ਜੀ، مہربانی جی تہاڈی۔
چنگا جی، ست ست سری اکال۔
چنگا جی، چنگا۔
ملدے آں 18 تریک نوں۔
پرسوں۔ پرسوں۔ چنگا۔
جی، ہن تسیں وی چلے جے سانوں چھڈ کے؟ چلو، ایہہ ویر نے مست گڑھ چل جانا۔ چنگا ویر جی، دھنواد جی۔ اوکے ਜੀ، بائے ਜੀ، بائے۔ اوکے۔ لو جی، ایتھوں ای یاترا سٹارٹ کیتی سی تے ایتھے ای آن کے سماپتی ہون ڈئی وا۔ فرق اینا وی اودن ویر ایتھے ہیگے سی چار پنج جنے، تے اج آہ ویر کلا ای چھڈن آیا۔ دھنواد ویر ਜੀ تہاڈا۔ سکھد رہی یاترا؟ چلو۔